ਰੁਪਿੰਦਰ, ਵੈਸੇ ਤਾਂ ਮੇਰੇ ਨਾਨਕਿਆਂ ਦਾ ਸਫ਼ਰ ਮੇਰੇ ਪਿੰਡ ਤੋਂ ਕੋਈ 15-20 ਮਿੰਟ ਦੀ ਵਾਟ ਤੇ ਹੋਊਗਾ, ਤੇ ਜਿਹਦੇ ਵਿੱਚੋਂ ਆਪਾਂ ਕੋਈ 4-5 ਕਿਲੋਮੀਟਰ ਸਫ਼ਰ ਬੱਸ ਤੇ ਤੈਅ ਕਰਾਂਗੇ ਤੇ 3-4 ਕਿਲੋਮੀਟਰ ਗਾਂਹ ਬਰਾੜ ਸਾਹਿਬ ਲੈਣ ਆਉਣ।
ਵਧੀਆ ਵੀ ਮਤਲਬ ਵੱਧ ਤੋਂ ਵੱਧ ਖੇਡਣ ਆਉਣ ਵਧੀਆ।
ਪਿੰਡ ਦੇ ਜਵਾਕ ਆ ਸਕਦੇ, ਕੋਈ ਇਹੋ ਜਿਹਾ ਇਸ਼ੂ ਤਾਂ ਨਹੀਂ?
ਉਹੋ ਜਿਹਾ ਕੋਈ ਫਾਲਤੂ ਬੰਦਾ ਨਹੀਂ ਆਉਂਦਾ ਉਹੋ ਜਿਹਾ ਬਈ।
ਤੇ ਵਾਟਰ ਬਾਕਸ ਤੇ ਬਾਈ ਵਰਗੇ ਨੇ ਬੂਟੇ ਲਾਉਣੇ ਸ਼ੁਰੂ ਕਰਤੇ ਆ। ਵਧੀਆ ਲੱਗ ਗਏ?
ਹਾਂ, ਵਧੀਆ।
ਫਾਈਨਲੀ ਬੱਸ ਆ ਗਈ ਹੈ, ਇਹ ਜਾਊਗੀ ਹੁਣ ਸਿੱਖ ਵਾਲੇ। ਚੜਾ ਲਓ ਯਾਰ, ਚੜਾ ਲਓ। ਆਹ ਹਾਰਨ ਆ ਨਾ ਜਿਹੜਾ ਹਾਰਨ, ਇਹ ਕੈਨੇਡਾ ਵਾਲੇ ਬਹੁਤ ਯਾਦ ਕਰਦੇ ਹੋਣੇ ਆ। ਚਲੋ ਬਾਈ, ਪੂਰੀਆਂ ਵੱਡੀਆਂ ਵੱਡੀਆਂ ਕੋਠੀਆਂ ਇੱਥੇ, ਬਹੁਤ ਤਕੜੇ ਤਕੜੇ ਘਰ ਆ। ਆ ਗਿਆ ਸਰਕਾਰੀ ਸਕੂਲ, ਇਹਨੂੰ ਵੱਡਾ ਸਕੂਲ ਵੀ ਕਹਿੰਦੇ ਆ। ਮਤਲਬ ਇੱਥੋਂ ਮੈਂ ਵੀ ਪੜ੍ਹਿਆ, ਮੇਰੀ ਮੰਮੀ ਵੀ ਪੜ੍ਹੀ ਹੈ, ਮੇਰੇ ਮਾਮੇ ਵੀ ਪੜ੍ਹੇ ਆ। ਇਹਨਾਂ ਦੀ ਡੇਅਰੀ ਹੈ, ਬਹੁਤ ਸੋਹਣੀ, ਪੂਰੀ ਮੇਨਟੇਨ ਕਰੀ ਵੀ ਹੈ। ਤੇ ਆ ਗਏ ਚੇਅਰਮੈਨ ਸਾਹਿਬ ਦਾ ਘਰ, ਜਿਨ੍ਹਾਂ ਦੀ ਮੈਂ ਗੱਲ ਕਰੀ ਸੀ, ਜਿਨ੍ਹਾਂ ਦੀ ਬਦੌਲਤ ਪਿੰਡ 'ਚ ਸੜਕਾਂ ਬਣੀਆਂ ਸੀਗੀਆਂ, ਪਿੰਡ ਦਾ ਨਾਮ ਪੂਰਾ ਮਸ਼ਹੂਰ ਹੋਇਆ ਸੀ। ਉਹਨਾਂ ਟਾਈਮਾਂ 'ਚ ਕੋਈ ਹੋਰ ਲੀਡਰ ਨਹੀਂ ਹੁੰਦਾ ਸੀ ਆਸੇ, ਹਰਮੀਤ ਸਿੰਘ ਚੇਅਰਮੈਨ ਭੀਟੀ ਵਾਲਾ। ਅੱਜ ਆਪਾਂ ਖਾ ਕੇ ਵੇਹਣੇ ਆ ਬਰਾੜ ਸਾਹਿਬ ਦਾ ਪੀਜ਼ਾ। ਆ ਬਾਈ ਵਰਗਿਆਂ ਦੀ ਅੰਦਰੋਂ ਦੁਕਾਨ ਆ, ਸਿੱਧੂ ਮੂਸੇਵਾਲੇ ਦੇ ਫੈਨ ਆ ਬਾਈ। ਦੇਖਣ ਨੂੰ ਤਾਂ ਪੂਰਾ ਸੋਹਣਾ ਲੱਗਦਾ, ਹੁਣ ਖਾ ਕੇ ਤੁਹਾਨੂੰ ਦੱਸਦੇ ਆ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਵਾਹਿਗੁਰੂ ਤੁਹਾਨੂੰ ਤਰੱਕੀ ਬਖਸ਼ਣ ਜੀ। ਤੇ ਇਸ ਟਾਈਮ ਸਮਾਂ ਹੈਗਾ ਜੀ 12 ਕੁ ਵਜੇ ਦਾ, ਤੇ ਅੱਜ ਮੈਂ ਜਾ ਰਿਹਾ ਜੀ ਮੇਰੇ ਨਾਨਕੇ, ਥੋੜ੍ਹਾ ਬਹੁਤਾ ਕੰਮ ਹੈ। ਤੇ ਇੱਕ ਆਪਾਂ ਜੀ ਬਹੁਤ ਜਲਦ ਸਟੂਡੀਓ ਬਣਾ ਰਹੇ ਹਾਂ ਬਹੁਤ ਸੋਹਣਾ, ਤੇ ਤੁਸੀਂ ਆਪਣੀਆਂ ਵੀਡੀਓ ਅਕਸਰ ਹੁਣ ਉਹਦੇ ਵਿੱਚ ਹੀ ਦੇਖਿਆ ਕਰੋਗੇ। ਤੇ ਬੜੀਆਂ ਘੈਂਟ ਵੀਡੀਓ ਲੈ ਕੇ ਆ ਰਹੇ ਹਾਂ, ਪੂਰੀਆਂ ਲੌਜਿਕ ਵਾਲੀਆਂ, ਤੇ ਜਾਂ ਤੁਹਾਨੂੰ ਕੁਛ ਇਹੋ ਜਿਹਾ ਸੁਣਨ ਨੂੰ ਮਿਲੂਗਾ ਜਿਹੜਾ ਤੁਸੀਂ ਕਦੇ ਨਾ ਸੁਣਿਆ ਹੋਊਗਾ। ਤੇ ਬਾਕੀ ਅੱਜ ਮੈਂ ਮੇਰੇ ਨਾਨਕੇ ਬਿਲਕੁਲ ਫ੍ਰੀ ਵਾਲੇ ਕੰਮ 'ਚ ਜਾ ਰਿਹਾ, ਮਤਲਬ ਬਾਏ ਬੱਸ। ਵੈਸੇ ਤਾਂ ਮੇਰੇ ਨਾਨਕਿਆਂ ਦਾ ਸਫ਼ਰ ਮੇਰੇ ਪਿੰਡ ਤੋਂ ਕੋਈ 15-20 ਮਿੰਟ ਦੀ ਵਾਟ ਤੇ ਹੋਊਗਾ, ਤੇ ਜਿਹਦੇ ਵਿੱਚੋਂ ਆਪਾਂ ਕੋਈ 4-5 ਕਿਲੋਮੀਟਰ ਸਫ਼ਰ ਬੱਸ ਤੇ ਤੈਅ ਕਰਾਂਗੇ ਤੇ 3-4 ਕਿਲੋਮੀਟਰ ਗਾਂਹ ਬਰਾੜ ਸਾਹਿਬ ਲੈਣ ਆਉਣਗੇ। ਹੁਣ ਉਹ ਮੋਟਰਸਾਈਕਲ ਤੇ ਆਉਂਦੇ ਆ, ਕਾਰ ਤੇ ਆਉਂਦੇ ਆ, ਉਹ ਤੁਹਾਨੂੰ ਮੈਂ ਦੱਸ ਦੂੰਗਾ। ਓਕੇ ਦੋਸਤੋ, ਇੰਨਾ ਕੁ ਸਮਾਨ ਹੈ ਤੇ ਕੱਲ੍ਹ ਨੂੰ ਆਪਾਂ ਵਾਪਸ ਆ ਜਾਣਾ, ਹੋ ਸਕਦਾ ਸ਼ਾਮ ਨੂੰ ਹੀ ਆ ਜਾਈਏ। ਬਾਕੀ ਹੁਣ ਜਾ ਕੇ ਪਹਿਲਾਂ ਜਾਂਦੇ ਅੱਡੇ ਤੇ, ਬੱਸ ਦੀ ਵੇਟ ਕਰਦੇ ਹਾਂ ਤੇ ਬੱਸ ਕੁਝ ਸਮੇਂ ਵਿੱਚ ਆ ਜਾਊਗੀ, ਫਿਰ ਤੁਹਾਡੇ ਰੂਬਰੂ ਹੁੰਦੇ ਹਾਂ। ਆਪਾਂ ਪਹੁੰਚ ਗਏ ਸੀ ਅੱਡੇ ਤੇ, ਤੇ ਇੰਨਾ ਸ਼ੁਕਰ ਆ ਵੀ ਅੱਡੇ ਦਰਖਤ ਲੱਗੇ ਹੋਏ ਆ, ਆਹ ਦੇਖ ਲਓ, ਛਾਂ ਛੂੰ ਹੈਗੀ ਹੈ ਚੰਗੀ, ਪਰ ਨਹੀਂ ਤਾਂ ਨਾ ਗਰਮੀ ਤਰਾਹ ਕੱਢ ਦਿੰਦੀ ਹੈ। ਤੇ ਮੈਂ ਘਰੋਂ ਆਇਆ, ਉਹ ਵੀ ਤੁਰ ਕੇ 2-4 ਮਿੰਟਾਂ 'ਚ ਪਹੁੰਚ ਗਿਆ, ਪਰ ਇੰਨਾ ਜ਼ਿਆਦਾ ਮਤਲਬ ਪਸੀਨਾ ਆ ਰਿਹਾ ਸੀ, ਗੱਲਾਂ ਹੀ ਛੱਡ ਦਿਓ। ਫਿਰ ਮੈਂ ਆਪਦੇ ਨਾਲ ਰੱਖਦਾ ਹੁੰਦਾ ਜੀ ਮਿੰਨੀ ਟਾਵਲ, ਤੇ ਇਹਦਾ ਬੜਾ ਨਜ਼ਾਰਾ ਹੈ। ਐ ਨਾ ਮੁੱਕਾ ਜਿਹੜਾ ਹੁੰਦਾ, ਮੁੱਕਾ ਜ਼ਿਆਦਾ ਛੇਤੀ ਗਿੱਲਾ ਹੋ ਜਾਂਦਾ, ਇਹ ਹਜੇ ਡੰਗ ਲਾ ਹੁੰਦਾ, ਚੀਜ਼ ਵਧੀਆ ਇਹ। ਤੇ ਬਾਕੀ ਅੱਡੇ ਤੇ ਨੌਜਵਾਨ ਬੈਠੇ ਆ, ਇਹਨਾਂ ਨਾਲ ਵੀ ਆਪਾਂ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕੋਈ ਗੇਮ ਗੂਮ ਖੇਡਦੇ ਹੁੰਦੇ ਆ ਕਿ ਨਹੀਂ ਖੇਡਦੇ, ਕਿ ਮੋਬਾਈਲ ਵਾਲੀ ਗੇਮ ਹੀ ਖੇਡਦੇ ਆ। ਬਾਕੀ ਕਰਦੇ ਆ ਬਾਈ ਵਰਗਿਆਂ ਨਾਲ ਗੱਲਬਾਤ, ਆ ਜਾਓ ਕਰਾਂ। ਆਹ ਨੌਜਵਾਨ ਬੈਠੇ ਆ ਆਪਣੇ ਪਿੰਡ ਦੇ ਤੇ ਬੜਾ ਮਾਣ ਹੈ। ਸਤਿ ਸ੍ਰੀ ਅਕਾਲ ਨੌਜਵਾਨਾਂ ਦੇ ਆਪਾਂ ਨੂੰ। ਬਾਈ ਪ੍ਰੇਮ ਵਰਗੇ ਬੈਠੇ ਆ, ਆਹ ਦੋ ਨੌਜਵਾਨ ਹੋਰ ਆਪਣੇ ਪਿੰਡ ਦੇ। ਕੀ ਹਾਲ ਹੈ ਮੁੰਡਿਓ? ਨਾ ਇਹਨਾਂ ਦਾ ਮੈਨੂੰ ਪਤਾ, ਥੋੜ੍ਹਾ ਜਿਹਾ ਭੁੱਲ ਜਾਂਦੇ ਆ ਨਾ। ਤੇ ਹੋਰ ਬਾਮੇ ਕੀ ਹਾਲ ਹੈ?
ਵਧੀਆ ਬਾਈ, ਹੋਰ ਦੱਸੋ, ਹੋਰ ਠੀਕ ਹੋ?
ਤੇ ਵਧੀਆ। ਬਾਮੇ ਨੂੰ ਮੈਂ ਵੇਹਣਾ ਬਹੁਤ ਟਾਈਮ ਦਾ, ਇੱਕ ਵਧੀਆ ਖੇਡਦਾ ਕਬੱਡੀ। ਤੇ ਅੱਜ ਕੱਲ੍ਹ ਫਿਰ ਕਿਹੜੀ ਖੇਡ ਚੱਲ ਰਹੀ ਬਾਮੇ?
ਬਾਈ ਨੈਸ਼ਨਲ ਕਬੱਡੀ ਚੱਲੀ ਜਾਂਦੀ ਗਰਾਊਂਡ 'ਚ।
ਅੱਛਾ, ਨੈਸ਼ਨਲ ਕਬੱਡੀ, ਹਾਂ ਉਹਦਾ ਗਾਂਹ ਜਾ ਕੇ ਸਕੋਪ ਵੀ ਬਹੁਤ ਹੈ।
ਹਾਂਜੀ ਹਾਂਜੀ।
ਤੇ ਚੰਗੀ ਗੱਲ ਹੈ। ਤੇ ਕਿੰਨੇ ਕੁ ਜਾਣੇ ਹੁੰਦੇ ਖੇਡਦੇ ਨੇ?
ਬਾਈ ਹੋ ਜਾਂਦੇ ਆ ਮਤਲਬ 15-20 ਤਾਂ ਕੁੜੀਆਂ ਹੋ ਜਾਂਦੀਆਂ ਬਾਈ, ਮਤਲਬ 15-20 ਮਤਲਬ ਮੁੰਡੇ ਹੋ ਜਾਂਦੇ।
ਹਾਂ, 15-20 ਕੁੜੀਆਂ ਹੋ ਜਾਂਦੀਆਂ, 15-20 ਮੁੰਡੇ ਹੋ ਜਾਂਦੇ ਆ।
ਹਾਂ, ਮਤਲਬ ਵਧੀਆ ਪ੍ਰੈਕਟਿਸ ਚੱਲੀ ਜਾਂਦੀ ਰਲ ਕੇ ਬਾਈ, ਵਧੀਆ ਬਾਈ।
ਸਾਰੇ ਟੋਟਲ 50 ਕੁ ਜਾਣੇ ਹੋ ਜਾਂਦੇ ਆ।
ਹਾਂ, ਟੋਟਲ 50 ਕੁ ਜਣੇ ਹੈਗੇ ਬਾਈ।
ਤੇ ਕੀ ਟਾਈਮਿੰਗ ਹੈ ਬਾਈ?
ਟਾਈਮਿੰਗ ਆਪਣੇ 5 ਤੇ 5:30 ਦੇ ਵਿਚਾਲੇ ਆ ਜਾਂਦੇ ਸਾਰੇ ਗਰਾਊਂਡ ਵਿੱਚ।
ਅੱਛਾ, ਤੇ ਮਤਲਬ ਸਰਕਾਰੀ ਸਕੂਲ ਵਾਲੇ ਗਰਾਊਂਡ 'ਚ?
ਹਾਂ, ਸਰਕਾਰੀ ਸਕੂਲ ਵਾਲੇ 'ਚ ਨੇ।
ਤੇ ਕੋਈ ਹੋਰ ਨੂੰ ਵੀ ਤੁਸੀਂ ਕਹਿਣਾ ਚਾਹੁੰਦੇ ਹੋ ਖੇਡਣ ਬਾਰੇ ਕੋਈ?
ਵਧੀਆ ਵੀ ਮਤਲਬ ਵੱਧ ਤੋਂ ਵੱਧ ਖੇਡਣ ਆਉਣਾ ਵਧੀਆ ਮਤਲਬ।
ਪਿੰਡ ਦੇ ਜਵਾਕ ਆ ਸਕਦੇ, ਕੋਈ ਇਹੋ ਜਿਹਾ ਇਸ਼ੂ ਤਾਂ ਨਹੀਂ?
ਹਾਂ, ਉਹੋ ਜਿਹਾ ਕੋਈ ਫਾਲਤੂ ਬੰਦਾ ਨਹੀਂ ਆਉਂਦਾ ਉਹੋ ਜਿਹਾ ਬਈ।
ਹਾਂ, ਤੇ ਕਿੰਨੀ ਜਵਾਕ ਜਿਹੜੇ ਖੇਡਦੇ ਆ? ਇਹ ਤਾਂ ਹੁਣ ਜ਼ਾਹਿਰ ਜੀ ਗੱਲ ਆ ਵੀ ਜੇ ਨੈਸ਼ਨਲ ਆ ਤਾਂ ਫਿਰ ਜਵਾਕ ਜਵਾਕ ਹੀ ਹੋਣੇ ਆ।
ਹਾਂ, ਜਵਾਕ ਹੀ ਹੋਣੇ ਬਈ।
ਹਾਂ, ਕਿੰਨੀ ਕੁ ਉਮਰ ਤੱਕ ਦੇ ਬੱਚੇ ਤੇ ਬੱਚੀਆਂ ਖੇਡਦੇ ਆ?
ਮਤਲਬ ਹੋਣਗੇ, ਮਤਲਬ 17 ਦੀ ਟੀਮ ਹੈਗੀ ਲੜਕੀਆਂ ਦੀ ਬਈ, ਮਤਲਬ ਬਾਕੀ ਮੁੰਡਿਆਂ ਦੀ 17 ਹੀ ਹੈਗੀ।
ਹਾਂਜੀ, ਤੇ ਠੀਕ ਆ, ਸਾਰੀ ਤਿਆਰੀ ਤੁਰੀ ਤੁਸੀਂ ਆਪ ਕਰਾਉਣੇ ਆ।
ਹਾਂ ਬਈ।
ਚਲੋ ਵਧੀਆ ਗੱਲ ਆ। ਤੇ ਕਿੰਨੇ ਟਾਈਮਿੰਗ ਕੀ ਸੀ, ਕਿੰਨੇ ਤੋਂ ਕਿੰਨੇ?
ਟਾਈਮਿੰਗ 5:30 ਤੇ 5 ਦੇ ਵਿਚਾਲੇ ਹੈ।
ਇੱਕ ਟਾਈਮ ਹੀ ਸ਼ਾਮ ਨੂੰ।
ਹਾਂ।
ਤੇ ਵਧੀਆ ਚੱਲ ਰਿਹਾ ਰਿਸਪੌਂਸ?
ਹਾਂ, ਵਧੀਆ ਵਧੀਆ ਪੂਰਾ।
ਤੇ ਹੁਣ ਕਦੋਂ ਮੈਚ ਮੁਚ ਹੋਣੇ ਤੁਹਾਡੇ?
ਮੈਚ ਹੁਣ ਮੰਨ ਲਾ 28 ਤਰੀਕ ਨੂੰ ਹੈਗਾ ਲੜਕੀਆਂ ਦਾ ਮੈਚ ਆਪਣੇ, ਜ਼ਿਲ੍ਹਾ ਪੱਧਰ ਹੈਗਾ ਆਪਣੇ ਸੁਖਨਾ ਵੱਲੋਂ ਹੈਗਾ ਜੀ।
ਕਿਹੜੇ ਥਾਂ ਜੀ? ਅੱਛਾ, ਸੁਖਨਾ ਵੱਲੋਂ।
ਮਤਲਬ ਉੱਤੋਂ ਆਪਾਂ ਹਾਂ ਆਪਣੇ ਮਤਲਬ ਜਿਹੜੀ ਲੜਕੀਆਂ ਦੀ ਟੀਮ ਸੀਗੀ ਜ਼ੋਨ ਚੋਂ ਜਿੱਤ ਗਈ ਸੀਗੀ, ਹੁਣ ਮਤਲਬ ਜ਼ਿਲ੍ਹਾ ਲੈਵਲ ਹੋਣਾ ਗਾਂਹ ਜੀ ਆਪਣਾ।
ਹਾਂ, ਪਹਿਲਾਂ ਆਸਾ ਬੁੱਟਰ ਵੀ ਹੁੰਦੇ ਰਹੇ, ਮੈਨੂੰ ਪਤਾ, ਅਸੀਂ ਵੀ ਖੇਡ ਕੇ ਆਏ ਇੱਕ ਵਾਰੀ ਤਾਂ। ਹਾਂਜੀ ਹਾਂਜੀ, ਵੈਰੀ ਗੁੱਡ ਯਾਰ। ਤੇ ਮੈਨੂੰ ਮਾਣ ਆ ਵੀ ਤੇਰੇ ਤੇ, ਲੱਗਿਆ ਰਹੇ, ਪਰਮਾਤਮਾ ਤੈਨੂੰ ਤਰੱਕੀ ਬਖਸ਼ੇ। ਤੇ ਤੁਹਾਡੇ ਜਿਹੜੇ ਦੂਜੇ ਭਰਾ ਬਾਈ ਯਾਰ ਕਹਿੰਦੇ ਉਹ ਵੀ ਵਧੀਆ ਖਿਡਾਰੀ ਹੈ, ਜਿਵੇਂ ਭੋਲਾ ਹੋ ਗਿਆ, ਬੜਾ ਵਧੀਆ ਐਥਲੀਟ ਹੈ।
ਹਾਂ ਹਾਂ ਹਾਂ, ਸਹੀ ਗੱਲ,
ਤੇ ਜਾਂ ਗੁਰਪ੍ਰੀਤ ਹੋ ਗਿਆ, ਉਹ ਵੀ ਅੱਜ ਕੱਲ੍ਹ ਕੋਚਿੰਗ ਦੇ ਰਿਹਾ ਨਾ। ਉਹ ਕਾਹਦੀ ਕੋਚਿੰਗ ਦਿੰਦਾ?
ਸਹੀ ਗੱਲ। ਹਾਂ, ਉਹ ਆਪਣੇ ਐਥਲੈਟਿਕ ਦੀ ਹੈ।
ਐਥਲੈਟਿਕ ਦੀ, ਮਲੋਟ ਹੈ ਨਾ।
ਹਾਂ, ਮਲੋਟ।
ਚਲੋ ਬਹੁਤ ਬਹੁਤ ਧੰਨਵਾਦ। ਤੇ ਬਾਕੀ ਜੀ ਆਪਣਾ ਇੱਕ ਨੌਜਵਾਨ ਹੋਰ ਆ ਗਿਆ, ਮੇਰਾ ਯਾਰ ਮੋਟਾ, ਕੀ ਹਾਲ ਹੈ?
ਵਧੀਆ ਵੀਰੇ।
ਤੇ ਲਾ ਤੇ ਬੂਟੇ?
ਹਾਂ ਹਾਂ, ਲਾ ਦੇ।
ਲੈ ਵੀ ਮੇਰੇ ਤੋਂ ਤਾਂ ਜਾਇਆ ਨਹੀਂ ਗਿਆ, ਕੰਮਾਂ ਕਾਰਾਂ 'ਚ ਬਿਜ਼ੀ ਸੀਗਾ। ਤੇ ਉਦੋਂ ਮੈਂ ਗਿਆ ਵੀ ਚੰਡੀਗੜ੍ਹ ਸੀ ਤੇ ਬਾਈ ਵਰਗੇ ਦੇ ਤਾਂ ਨਹੀਂ ਤੈਨੂੰ ਫੋਨ ਲਾਇਆ, ਕੱਲ ਮੇਰੀ ਗੱਲਬਾਤ ਹੋਈ ਸੀ।
ਕੋਈ ਹੋਰ ਲਿਆਉਣੇ ਆਪਾਂ ਉਹ ਭੇਜ।
ਹਾਂ, ਤੇ ਵਾਟਰ ਬਾਕਸ ਤੇ ਬਾਈ ਵਰਗੇ ਨੇ ਬੂਟੇ ਲਾਉਣੇ ਸ਼ੁਰੂ ਕਰਤੇ ਆ, ਵਧੀਆ ਲੱਗ ਗਏ।
ਹਾਂ, ਵਧੀਆ ਲੱਗੇ।
ਉਹ ਸਫਾਈ ਸਫੂਈ ਤਾਂ ਉਹਦੀ ਪੂਰੀ ਹੋਈ ਵੀ ਹੈ ਨਾ?
ਸਫਾਈ ਹਾਂ, ਲੱਗੇ ਆ ਮੁੰਡੇ ਨਾਲ ਆਪਣੇ।
ਚੰਗੀ ਗੱਲ ਹੈ ਯਾਰ। ਨਾਲੇ ਉੱਥੇ ਪਾਣੀ ਵਾਧੂ ਹੈ ਕਿ ਨਹੀਂ?
ਪਾਣੀ ਦਾ ਬਹੁਤ।
ਲਓ ਵੀ ਹਾਰਨ ਵੱਜ ਗਿਆ, ਫਾਈਨਲੀ ਬੱਸ ਆ ਗਈ ਹੈ। ਇਹ ਜਾਊਗੀ ਹੁਣ ਸਿੱਖ ਵਾਲੇ, ਤੇ ਸਿੱਖ ਵਾਲੇ ਬਰਾੜ ਸਾਹਿਬ ਲੈਣ ਆਉਣਗੇ। ਅੱਡੇ ਨੂੰ ਕਿਵੇਂ ਆ ਇਹ ਬਠਿੰਡੇ ਵਾਲਾ ਅੱਡਾ?
ਚੜ੍ਹਾ ਲਓ ਯਾਰ, ਚੜ੍ਹਾ ਲਓ। ਲਓ ਵੀ ਬਾਈ ਆਪਣਾ ਹੈਗਾ ਦੋਸਤ, ਤੇ ਬਾਈ ਵਰਗੇ ਨੇ ਦੋ ਬੱਸਾਂ ਠੇਕੇ ਤੇ ਲਈਆਂ ਨਾਰਥਨ, ਜਿਨ੍ਹਾਂ ਦਾ ਰੂਟ ਹੈਗਾ ਕੱਖਾਂ ਵਾਲੀ ਤੋਂ ਮਲੋਟ, ਹਨਾ ਜੀ? ਦੋ ਬੱਸ ਦੋਨੇ ਇਸ ਰੂਟ ਤੇ ਚੱਲਦੀਆਂ। ਚਲੋ ਜੀ, ਆ ਆਪਣਾ ਸਫ਼ਰ ਅੱਜ ਦਾ। ਤੇ ਇੱਧਰ ਸੋਹਣੇ ਸੋਹਣੇ ਖੇਤ ਆ, ਦੇਖ ਲਓ ਤੁਸੀਂ, ਕਿਆ ਨਜ਼ਾਰਾ ਹੈ। ਤੇ ਮਸਾਂ ਕੋਈ ਮੈਨੂੰ ਸਾਰਾ 2-4 ਮਿੰਟ ਹੋਰ ਲੱਗਣੇ ਆ, ਮੈਂ ਸਿੱਖ ਵਾਲੇ ਪਹੁੰਚ ਜਾਊਂਗਾ। ਤੇ ਰਸਤੇ ਵਿੱਚ ਆ ਬਸ। ਛੋਟੇ ਛੋਟੇ ਪਿੰਡ ਆ ਸਾਡੇ, ਨਾਲ ਨਾਲ ਪਿੰਡ ਆ 2-2 ਕਿਲੋਮੀਟਰ ਤੇ। ਚਲੋ ਜੀ, ਪਹੁੰਚ ਕੇ ਮਿਲਦੇ ਆ। ਤੇ ਬਾਕੀ ਆਹ ਹਾਰਨ ਆ ਨਾ ਜਿਹੜਾ ਹਾਰਨ, ਇਹ ਕੈਨੇਡਾ ਵਾਲੇ ਬਹੁਤ ਯਾਦ ਕਰਦੇ ਹੋਣੇ ਆ, ਉੱਥੇ ਸੁਣਦੇ ਨਹੀਂ ਹੋਣੇ ਇਹੋ ਜਿਹੇ। ਚਲੋ ਬਾਈ, ਠੀਕ ਹੈ ਜੀ। ਲਓ ਜੀ, ਇਸ ਰੂਟ ਤੇ ਬੱਸ ਤੇ ਬਹੁਤ ਟਾਈਮ ਬਾਅਦ ਆਇਆ। ਛੋਟਾ ਹੁੰਦਾ ਆਉਂਦਾ ਹੁੰਦਾ ਸੀ, ਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਕਈ ਸਾਲ ਹੀ ਹੋ ਗਿਆ, ਅੱਜ ਆਇਆ ਬੱਸ ਤੇ। ਲਓ ਜੀ, ਬਰਾੜ ਸਾਹਿਬ ਡਾਕੂ ਬਣ ਕੇ ਪਹੁੰਚ ਚੁੱਕੇ ਨੇ। ਅੰਦਰਾਜ ਸਿੰਘ, ਕੀ ਹਾਲ ਹੈ?
ਠੀਕ ਹੈ, ਠੀਕ ਹੈ ਬਾਈ, ਵਧੀਆ।
ਇਹ ਤਾਂ ਕਿੱਥੇ ਰਹਿਣ ਲੱਗ ਗਏ, ਦਿਖੇ ਨਹੀਂ ਕਦੇ।
ਇੱਥੇ ਹੀ ਹੁੰਦੇ ਆ, ਜਾਣਾ ਕਿੱਥੇ ਆਪਾਂ।
ਹੋਰ ਕੀ ਕਰਦਾ ਨਾ ਅੱਜ ਕੱਲ੍ਹ?
ਚੰਗੇ ਆ। ਉਹਨੇ ਵਾਈਫ ਨੈਟ ਪਲੱਸ ਦਾ ਕੰਮ।
ਹੈ?
Net plus.
ਮੇਰੇ ਵੀ ਉਹੀ ਲੱਗਿਆ ਵੇ।
ਕਿੱਥੇ? ਆ ਰਹੀ ਪੀਟੀ ਵਾਲੇ ਚੱਲਦਾ ਆਪਣੇ ਕੋਲ।
ਆਦਰੀਆਂ ਉਹ ਗਗਨ ਕੋਲੇ ਹੈ। ਅੱਛਾ, ਵੈਰੀ ਗੁੱਡ ਯਾਰ, ਫਿਰ ਤੇਰੇ ਤੋਂ ਸਹੂਲਤਾਂ ਵੀ ਲਵਾਂ ਇੱਕ ਦੋ।
ਹਾਂ, ਕੋਈ ਜ਼ਰੂਰ, ਜਦੋਂ ਮਰਜੀ।
ਚੱਲ ਵਧੀਆ ਹੋ ਗਿਆ, ਬਹੁਤ ਵਧੀਆ ਨੈਟ ਆ, ਬਹੁਤ ਤਕੜੀ ਸਪੀਡ ਹੈ।
ਹਾਂ, ਉਧਰ ਜੀਓ ਵਾਲੇ ਉਹ ਕਰਨੇ ਆ, ਪੀਟੀ ਵਾਲੇ ਆਪਾਂ ਯਾਰ ਬਸ।
ਆਪਣੇ ਘਰੇ ਵੀ ਉਹੀ ਲੱਗਿਆ। ਦੱਸ ਦੀ ਮੈਨੂੰ ਜਦੋਂ ਮਰਜ਼ੀ।
ਔਰ ਰਵੀਵਾਰ ਕਹਿੰਦੇ ਹੋਣ ਵਾਲੀ ਰੀਚਾਰਜ ਪੂਰੇ ਬਸ ਉਹਨਾਂ ਦੇ।
ਸ਼ਾਮ ਨੂੰ ਆ ਜੀ।
ਕੋਈ ਗੱਲ ਨਹੀਂ।
ਚੱਲ ਮਿਲਦੇ ਆ ਫਿਰ।
ਹਾਂ, ਠੀਕ ਬਾਈ ਫਿਰ।
ਚਾਹ ਪਾਣੀ ਪਿਆਵਾਂ?
ਬਸ ਤੂੰ ਦੱਸ ਬਾਈ।
ਹਜੇ ਕੀ ਹੈ, ਸ਼ਰਮ ਮੰਨ ਲਾ ਮਾੜੀ ਮੋਟੀ। ਪਹੁੰਚ ਗਏ ਪਿੰਡ ਭੀਟੀ ਵਾਲੇ। ਸਾਰੇ ਮੈਨੂੰ 20 ਕੁ ਮਿੰਟ ਮਸਾਂ ਲੱਗੇ ਹੋਣੇ ਆ। ਆਵੇ ਪੂਰੀਆਂ ਵੱਡੀਆਂ ਵੱਡੀਆਂ ਕੋਠੀਆਂ ਇੱਥੇ, ਬਹੁਤ ਤਕੜੇ ਤਕੜੇ ਘਰ ਆ। ਤੇ ਸਾਹਮਣੇ ਆ ਗਿਆ ਜੀ ਸਰਕਾਰੀ ਸਕੂਲ, ਜਿੱਥੇ ਸਾਡੇ ਏਰੀਏ ਦੇ ਮਤਲਬ ਤਕਰੀਬਨ ਸਾਰੇ ਬੱਚੇ ਪੜ੍ਹੇ ਹੋਣੇ ਆ, ਕਿਉਂਕਿ ਇਹ ਮੇਨ ਹੁੰਦਾ ਸੀ, ਇੱਥੇ ਪੇਪਰ ਹੁੰਦੇ ਹੁੰਦੇ ਸੀ ਬੋਰਡ ਦੇ। ਤੇ ਮੈਂ ਵੀ ਇੱਥੇ ਲੱਗਿਆ ਸੀ, ਇੱਥੇ ਨਾਨੇ ਦੀ ਵਾਹਵਾ ਲਿਆਏ ਸੀ, ਪਾਸ ਪੂਸ ਸੌਖਾ ਕਰਾ ਦਿੰਦੇ ਹੁੰਦੇ ਸੀ। ਆਵੇ ਇਹਦੇ ਡੇਅਰੀ ਵੀ ਆਊਗੀ, ਡੇਅਰੀ ਬੜੀ ਵੱਡੀ ਹੈ। ਆ ਗਿਆ ਸਰਕਾਰੀ ਸਕੂਲ, ਇਹਨੂੰ ਵੱਡਾ ਸਕੂਲ ਵੀ ਕਹਿੰਦੇ ਆ। ਮਤਲਬ ਇੱਥੋਂ ਮੈਂ ਵੀ ਪੜ੍ਹਿਆ, ਮੇਰੀ ਮੰਮੀ ਵੀ ਪੜ੍ਹੀ ਹੈ, ਮੇਰੇ ਮਾਮੇ ਵੀ ਪੜ੍ਹੇ ਆ, ਤੇ ਗਾਂਹ ਮਾਮੇ ਜਵਾਕ ਵੀ ਪੜ੍ਹੀ ਜਾਂਦੇ ਵੇਖ ਲਓ। ਇਹਨਾਂ ਦੀ ਡੇਅਰੀ ਹੈ, ਬਹੁਤ ਸੋਹਣੀ, ਪੂਰੀ ਮੇਨਟੇਨ ਕਰੀ ਵੀ ਹੈ, ਐ ਨਹੀਂ ਮਤਲਬ ਟਾਈਮ ਪਾਸ ਕਰਿਆ ਹੋਇਆ। ਬਾਕੀ ਦੋਸਤੋ, ਜਿਹੜਾ ਸਕੂਲ ਦੀ ਮੈਂ ਗੱਲ ਕਰੀ ਹੈ, ਇਹ ਸਕੂਲ 'ਚ ਨਹੀਂ ਪੜ੍ਹੇ, ਮਤਲਬ ਮਾਸਟਰ ਤੋਂ ਇੱਕੋ ਤੋਂ ਪੜ੍ਹੇ ਹੋਏ ਅਸੀਂ। ਸਾਡੇ ਸਰ ਹੁੰਦੇ ਸੀ ਬਸੰਤ ਸਰ, ਪ੍ਰਿੰਸੀਪਲ ਵੀ ਰਹੇ ਆ, ਤੇ ਉਹਨਾਂ ਤੋਂ ਮਤਲਬ ਮੈਂ ਵੀ ਪੜ੍ਹਿਆ, ਮੇਰੇ ਮਾਮੇ ਵੀ ਪੜ੍ਹੇ ਆ ਤੇ ਮੇਰੀ ਮੰਮੀ ਵੀ ਪੜ੍ਹੀ ਹੈ। ਮਤਲਬ ਸਾਰੇ ਅਸੀਂ ਇੱਕੋ ਮਾਸਟਰ ਤੋਂ ਪੜ੍ਹੇ ਆ, ਵੇਖ ਲਓ ਤੁਸੀਂ। ਮੈਂ ਤਾਂ ਖੈਰ ਲਾਏ ਇੱਥੇ ਬੋਰਡ ਦੀ ਕਲਾਸ ਹੀ ਕਰੀ ਹੈ। ਲਓ ਜੀ, ਐਂਟਰ ਹੋ ਗਏ ਆ ਪਿੰਡ ਭੀਟੀ ਵਾਲਾ। ਭੀਟੀ ਵਾਲਾ ਛੱਡ ਦੇ ਤਾਂ ਚੰਡੀਗੜ੍ਹ ਆ ਗਏ ਇੱਕ ਤੇਰੇ ਕਰਕੇ। ਤੇ ਆ ਗਏ ਚੇਅਰਮੈਨ ਸਾਹਿਬ ਦਾ ਘਰ, ਜਿਨ੍ਹਾਂ ਦੀ ਮੈਂ ਗੱਲ ਕਰੀ ਸੀ, ਜਿਨ੍ਹਾਂ ਦੀ ਬਦੌਲਤ ਪਿੰਡ 'ਚ ਸੜਕਾਂ ਬਣੀਆਂ ਸੀਗੀਆਂ, ਪਿੰਡ ਦਾ ਨਾਮ ਪੂਰਾ ਮਸ਼ਹੂਰ ਹੋਇਆ ਸੀ। ਉਹਨਾਂ ਟਾਈਮਾਂ 'ਚ ਕੋਈ ਹੋਰ ਲੀਡਰ ਨਹੀਂ ਹੁੰਦਾ ਸੀ ਆਸੇ, ਹਰਮੀਤ ਸਿੰਘ ਚੇਅਰਮੈਨ ਭੀਟੀ ਵਾਲਾ।
ਆ ਇਹਨਾਂ ਦੀ ਕੋਠੀ ਹੈ ਜੀ। ਤੇ ਜਿਹੜੇ ਕੰਮ ਨੂੰ ਹੱਥ ਪਾ ਲੈਂਦੇ ਹੁੰਦੇ ਸੀ ਨਾ ਬਾਈ, ਕੰਮ ਮਿੰਟ 'ਚ ਹੀ ਹੋ ਜਾਂਦਾ ਸੀ। ਉਹਨਾਂ ਟਾਈਮਾਂ ਦੇ ਵਿੱਚ ਬਾਈ ਜੀ ਜੋ ਕੁਛ ਇਹ ਕਹਿ ਦਿੰਦੇ ਬਸ ਉਹ ਅਕਾਲੀ ਦਲ ਸਰਕਾਰ ਦੇ ਵਿੱਚ ਮਤਲਬ ਇਹਨਾਂ ਨੇ ਕਹਿਤਾ, ਸੁਖਬੀਰ ਨੇ ਕਹਿਤਾ, ਗੱਲ ਇੱਕੋ ਹੀ ਸੀ। ਆਪਾਂ ਘਰੇ ਜਾਏ ਸੀ, ਹੁਣ ਆਏ ਅੱਡੇ ਤੇ ਥੋੜ੍ਹੀ ਪੇਟ ਪੂਜਾ ਕਰਨ। ਤੇ ਵੈਸੇ ਤਾਂ ਮੈਂ ਘੱਟ ਹੀ ਖਾਂਦਾ, ਅੱਜ ਆਪਾਂ ਖਾ ਕੇ ਵੇਹਣੇ ਆ ਬਰਾੜ ਸਾਹਿਬ ਦਾ ਪੀਜ਼ਾ। ਤੇ ਅੱਜ ਆਪਾਂ ਖਾ ਕੇ ਵੇਹਨੇ, ਫਿਰ ਤੁਹਾਨੂੰ ਦੱਸਦੇ ਹਾਂ ਵੀ ਪਿੰਡ ਦੇ ਹਿਸਾਬ ਨਾਲ ਕਿਹੋ ਜਿਹੀ ਸਹੂਲਤ ਹੈ, ਕਿੰਨਾ ਕੁ ਸਵਾਦ ਬਣਾਉਂਦੇ ਆ। ਆ ਬਾਈ ਵਰਗਿਆਂ ਦੀ ਅੰਦਰੋਂ ਦੁਕਾਨ ਹੈ, ਸਿੱਧੂ ਮੂਸੇਵਾਲੇ ਦੇ ਫੈਨ ਆ ਬਾਈ, ਤੇ ਪੂਰਾ ਵਧੀਆ ਬਣਿਆ ਹੋਇਆ, ਪੂਰੀ ਸਾਫ ਸਫਾਈ ਹੈ। ਤੇ ਹੁਣ ਆਪਾਂ ਵੇਟ ਕਰ ਰਹੇ ਹਾਂ ਪੀਜ਼ੇ ਦੀ। ਆ ਇਹਨਾਂ ਦਾ ਮੈਨੂ ਹੈ, ਤੁਸੀਂ ਦੇਖ ਸਕਦੇ ਹੋ। ਆ ਬਾਈ ਵਰਗੇ ਨੇ ਬਣਾ ਕੇ ਦਿੱਤਾ, ਦੇਖਣ ਨੂੰ ਤਾਂ ਪੂਰਾ ਸੋਹਣਾ ਲੱਗਦਾ, ਹੁਣ ਖਾ ਕੇ ਤੁਹਾਨੂੰ ਦੱਸਦੇ ਹਾਂ। ਤੇ ਮੈਂ ਤੁਹਾਨੂੰ ਖਾ ਕੇ ਦੱਸੂਗਾ, ਬੇਇੱਜ਼ਤੀ ਨਹੀਂ ਆਇਆ ਵੀ ਦੰਦੀ ਵੱਢ ਤੁਹਾਨੂੰ ਦਿਖਾਤੀ, ਕਿਉਂਕਿ ਖਾਣ ਦਾ ਨਜ਼ਾਰਾ ਨਹੀਂ ਆਉਂਦਾ ਹੈ। ਤੇ ਦੂਜੀ ਗੱਲ ਆਏਂ ਆ ਵੀ ਜਿਹੜਾ ਕੋਲਡ ਡਰਿੰਕ ਹੈ, ਇਹ ਕੋਲਡ ਡਰਿੰਕ ਵੀ ਸਹੀ ਹੈ। ਤੁਸੀਂ ਵੇਖਿਆ ਹੋਣਾ 20 ਰੁਪਏ ਦਾ ਕੋਲਡ ਡਰਿੰਕ ਆਉਂਦਾ, ਜਿਹਦਾ ਢੱਕਣ ਹੁੰਦਾ ਪਤਲਾ, ਛੋਟਾ ਹੁੰਦਾ ਇਹਦੇ ਨਾਲੋਂ, ਇਹ ਜਿਵੇਂ ਵੱਡੇ ਢੱਕਣ ਵਾਲਾ। ਤੇ ਤੁਸੀਂ ਵੇਖ ਲਓ ਇਹਦੇ ਵਿੱਚ ਜਿਵੇਂ ਹੁੰਦਾ 300 ml ਦਾ, ਉਹ ਹੁੰਦਾ 250 ml ਦਾ ਹੋਵੇ, 300 ml ਦਾ ਹੈ, ਉਹ ਵੀ 20 ਦਾ, ਇਹ ਵੀ 20 ਦਾ, ਵੇਖ ਲਓ ਜੀ। ਆਪਾਂ ਬਰਾੜ ਸਾਹਿਬ ਦਾ ਪੀਜ਼ਾ ਖਾ ਲਿਆ ਤੇ ਪੀਜ਼ਾ ਵਾਕਈ ਬਹੁਤ ਸਵਾਦ ਆ, ਪਿੰਡ ਦੇ ਹਿਸਾਬ ਨਾਲ ਤਾਂ ਹੋਰ ਵੀ ਜ਼ਿਆਦਾ ਸਵਾਦ ਹੈ। ਤੇ ਬਾਕੀ ਮਿਹਨਤੀ ਮੁੰਡੇ ਆ ਤੇ ਇਹੋ ਜਿਹੇ ਮੁੰਡਿਆਂ ਦੀ ਸਪੋਰਟ ਕਰਨੀ ਚਾਹੀਦੀ ਹੈ। ਤੇ ਪ੍ਰਮਾਤਮਾ ਬਾਈ ਵਰਗਿਆਂ ਨੂੰ ਤਰੱਕੀ ਬਖਸ਼ਣ ਜੀ, ਕੰਮ 'ਚ ਬਰਕਤ ਪਾਉਣ। ਤੇ ਬਾਕੀ ਬੱਦਲ ਬਣ ਗਏ ਆ ਤੇ ਵੇਹਣੇ ਆ ਕਦੋਂ ਤੱਕ ਮੀਂਹ ਆਉਂਦਾ। ਵੈਸੇ ਇੱਧਰਲੇ ਬੱਦਲ ਹੁੰਦੇ ਖਤਰਨਾਕ ਹੀ ਹੈ ਤੇ ਮੀਂਹ ਵੀ ਵਾਹਵਾ ਲੈ ਕੇ ਆਉਂਦੇ ਆ। ਉਹ ਆਪਾਂ ਹੋ ਗਏ ਸੀ ਵਿਹਲੇ ਤੇ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਆਪਾਂ ਇੱਥੋਂ ਹੁਣ ਜਾ ਰਹੇ ਹਾਂ। ਇੱਕ ਦੋ ਕੰਮ ਸੀ ਉਹ ਆਪਾਂ ਕਰ ਲਏ ਆ। ਉਹ ਜਾਂਦੇ ਜਾਂਦੇ ਬਰਾੜ ਸਾਹਿਬ ਨੂੰ ਮਿਲ ਗਏ। ਬਰਾੜ ਸਾਹਿਬ ਵੀ ਪਹੁੰਚ ਚੁੱਕੇ ਆ, ਪਹਿਲਾਂ ਗਏ ਸੀ ਬਾਹਰ। ਰੁਪਿੰਦਰ ਆ ਜਾ। ਬਰਾੜ ਸਾਹਿਬ ਕੀ ਹਾਲ ਹੈ? ਤਕੜੀ ਸਿਹਤ? ਚਲੋ ਸ਼ੁਕਰ ਹੈ ਤੁਹਾਡੇ ਦਰਸ਼ਨ ਹੋ ਗਏ ਪਿੰਡ ਜਾਣ ਤੋਂ ਪਹਿਲਾਂ ਪਹਿਲਾਂ। ਆਪਾਂ ਹੋ ਗਏ ਸੀ ਵਿਹਲੇ, ਬਰਾੜ ਸਾਹਿਬ ਨੂੰ ਮਿਲ ਲਏ ਤੇ ਹੁਣ ਜਾ ਰਹੇ ਹਾਂ ਪਿੰਡ। ਤੇ ਪਿੰਡ ਜਾ ਕੇ ਤੁਹਾਨੂੰ ਅੱਜ ਥੋੜ੍ਹੀ ਜਿਹੀ ਸਟੂਡੀਓ ਦੀ ਝਲਕ ਦਿਖਾਵਾਂਗੇ। ਹਜੇ ਪ੍ਰੋਪਰ ਤਾਂ ਨਹੀਂ ਤਿਆਰ ਹੋਇਆ, ਤਿਆਰ ਹੋ ਜਾਣ ਦਿਓ ਤੇ ਫਿਰ ਮੈਟ ਮੂਟ ਲੱਗ ਗਿਆ ਨਾ ਜਦੋਂ, ਫਿਰ ਵੇਖੋ ਉਹਦੀ ਲੁੱਕ ਕਿਆ ਨਜ਼ਾਰੇਦਾਰ ਹੈ। ਉਦੋਂ ਬਾਅਦ ਤੁਹਾਨੂੰ ਸਾਰੀਆਂ YouTube ਦੀਆਂ ਵੀਡੀਓ ਉੱਥੇ ਦੇਖਣ ਨੂੰ ਮਿਲਣਗੀਆਂ। ਤੇ ਆਪਾਂ ਹੁਣ ਵੈਸੇ ਜਾਣਾ ਤਾਂ ਕੱਲ੍ਹ ਨੂੰ ਸੀ, ਪਰ ਅੱਜ ਥੋੜ੍ਹਾ ਜਿਹਾ ਕੰਮ ਹੋ ਗਿਆ ਤਾਂ ਕਰਕੇ ਮੈਨੂੰ ਹੁਣੇ ਵਾਪਸ ਜਾਣਾ ਪੈ ਰਿਹਾ। ਆਪਾਂ ਪਿੰਡ ਪਹੁੰਚ ਗਏ ਹਾਂ ਤੇ ਹੁਣ ਤੁਸੀਂ ਸਟੂਡੀਓ ਦੀ ਮਾੜੀ ਝਲਕ ਦੇਖਿਓ ਤੇ ਫਿਰ ਆਪਦੇ ਕਮੈਂਟ ਕਰਿਓ ਵੀ ਕਿਵੇਂ ਲੱਗਿਆ। ਤੇ ਬਾਕੀ ਸਟੂਡੀਓ ਦੀ ਵੀਡੀਓ ਦੇਖਣ ਤੋਂ ਬਾਅਦ ਤੇ ਫਿਰ ਓਕੇ ਬਾਈ ਟਾਟਾ, ਫਿਰ ਕੱਲ੍ਹ ਨੂੰ ਮਿਲਾਂਗੇ ਆਪਾਂ ਨਵੀਂ ਵੀਡੀਓ ਨਾਲ। ਓਕੇ ਦੋਸਤੋ, ਮਾਨੋ ਆਨੰਦ, ਦੇਖੋ ਵੀਡੀਓ। ਲਓ ਵੀ ਦੋਸਤੋ, ਆਪਣਾ ਸਟੂਡੀਓ ਹੋ ਰਿਹਾ ਤਿਆਰ, ਥੋੜ੍ਹੇ ਸਮੇਂ ਤਿਆਰ ਹੋ ਜਾਊਗਾ, ਫਿਰ ਤੁਹਾਡੇ ਆਪਾਂ ਰੂਬਰੂ ਕਰਾਂਗੇ ਪੂਰਾ ਪ੍ਰੋਪਰ।